ਪਠਾਨਕੋਟ ਦੇ ਸਰਨਾ ਦੇ ਵਿੱਚ ਇੱਕ ਢਾਬੇ 'ਚ ਕੁਝ ਨੌਜਵਾਨਾਂ ਵੱਲੋਂ ਪੰਜ ਤੋਂ ਛੇ ਲੋਕਾਂ ਤੇ ਗੋਲੀਆਂ ਵਰਸਾ ਦਿੱਤੀ ਗਈਆਂ। ਹਮਲਾਵਰਾਂ ਵੱਲੋਂ ਸੱਤ ਰਾਊਂਡ ਫਾਇਰ ਕੀਤੇ ਗਏ, ਜਿਸ ਦੇ ਵਿੱਚ ਦੋ ਨੌਜਵਾਨਾਂ ਨੂੰ ਤਿੰਨ ਗੋਲੀਆਂ ਲੱਗ ਗਈਆਂ। ਫਿਲਹਾਲ ਦੋਨੋਂ ਜ਼ਖਮੀ ਨੌਜਵਾਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਫਰਸਟ ਏਡ ਮੁਹੱਈਆ ਕਰਵਾ ਕੇ ਅੱਗੇ ਰੈਫਰ ਕਰ ਦਿੱਤਾ ਗਿਆ। ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਂਚ ਤੋਂ ਬਾਅਦ ਹਮਲੇ ਦੀ ਅਸਲ ਵਜ੍ਹਾ ਪਤਾ ਲੱਗ ਸਕੇਗੀ ਅਤੇ ਹਮਲਾਵਰਾਂ ਦਾ ਵੀ ਪਤਾ ਲੱਗ ਸਕੇਗਾ।
ਗੱਲਬਾਤ ਹੋਈ ਹੈ?
ਮੇਰਾ ਨਾਮ ਸੁਮਿਤ ਹੈਗਾ ਤੇ ਮੈਂ ਵਾਰਡ ਇੰਚਾਰਜ ਹੈਗਾ ਇੱਥੋਂ ਦਾ। ਮੈਨੂੰ ਜਿੱਦਾਂ ਹੀ ਪਤਾ ਲੱਗਾ ਕਿ ਇੱਥੇ ਨਾ ਗੋਲੀਆਂ ਚੱਲੀਆਂ, ਇਹ ਸਾਡੇ ਮੇਰੇ ਬਿਲਕੁਲ ਹੀ ਵਾਰਡ 45 ਦੇ ਵਿੱਚ ਇਹ ਹੈਗਾ, ਮੇਰੇ ਘਰ ਦੇ ਬਿਲਕੁਲ ਨੇੜੇ ਹੈਗਾ, ਹਾਈਵੇ ਦੇ ਉੱਪਰ ਹੈ। ਇਹ ਬਾਸ਼ੀ ਦਾ ਢਾਬਾ ਹੈਗਾ। ਇੱਥੇ 6 ਮੁੰਡੇ ਅੰਦਰ ਆਲਰੇਡੀ ਬੈਠੇ ਹੋਏ ਸੀਗੇ, ਜਿਹੜੀ ਗੱਲਬਾਤ ਤੋਂ ਪਤਾ ਲੱਗਿਆ, ਤੇ ਚਾਰ ਪੰਜ ਮੁੰਡੇ ਬਾਹਰ ਡਾਟ ਔਰ ਗੋਲੀਆਂ ਲੈ ਕੇ ਆਏ ਨੇ। ਉਹਨਾਂ ਨੇ ਆਂਦੇ ਵੀ ਅੰਧਾ ਧੁੰਦ 8 ਤੋਂ 9 ਫਾਇਰ ਕਰਤੇ ਆ, ਜਿਹਦੇ ਵਿੱਚ ਸੱਤ ਖੋਲ ਤੇ ਬਰਾਮਦ ਹੋ ਗਏ ਆ ਸਾਨੂੰ ਇਹਨਾਂ ਨੂੰ। ਤੇ ਨਾਲ ਹੀ ਅਸੀਂ ਫੋਨ ਕਰ ਦਿੱਤਾ ਗਿਆ, ਸਾਰੀ ਪੁਲਿਸ ਵੀ ਆ ਗਈ ਹੈ, ਆਪਣੀ ਕਾਰਵਾਈ ਕਰਦੀ ਪਈ ਹੈ ਸਾਰਾ ਕੁਝ। ਤੇ ਇਹੀ ਚਾਹੁੰਦੇ ਆ ਕਿ ਕਿਉਂਕਿ ਇਹ ਜਿਹੜੀ ਹੋਇਆ ਜਿੱਦਾਂ ਦੇ ਅਟੈਕ ਹੋ ਰਿਹਾ, ਇਹ ਨਾਰਮਲੀ ਆਮ ਜਨਤਾ ਦੇ ਵਿੱਚ ਜਿਹੜੀ ਵੀ ਚੀਜ਼ਾਂ ਇਹ ਦਹਿਸ਼ਤ ਦਾ ਹੈਗਾ, ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਏ। ਸਾਡੇ ਸਾਰੇ SHO ਸਾਹਿਬ ਵਗੈਰਾ ਸਾਰੇ ਪਹੁੰਚ ਗਏ ਨੇ ਤੇ ਮੈਂ ਚਾਹਾਂਗਾ ਕਿ ਇਹ ਚੀਜ਼ਾਂ ਦਾ ਜਲਦੀ ਜਲਦੀ ਹੱਲ ਹੋਏ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਇਹ ਫੜੇ ਜਾਣ ਜਲਦੀ ਤੋਂ ਜਲਦੀ। ਇਹ ਤੋਂ ਤਿੰਨ ਤੋਂ ਜ਼ਿਆਦਾ ਜ਼ਖਮੀ ਜਿਹੜੇ ਪਤਾ ਲੱਗਿਆ ਕਿ ਤਿੰਨ ਤੋਂ ਜ਼ਿਆਦਾ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ ਔਰ ਉਹ ਸਿਵਲ ਹਸਪੀਟਲ ਵਿੱਚ ਜਿਹੜਾ ਪਤਾ ਲੱਗਿਆ ਕਿ ਉਹ ਸਿਵਲ ਹਸਪੀਟਲ ਦੇ ਵਿੱਚ ਹੈਗੇ ਆ।
ਲਾਇਆ, ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਾ ਸਰਨੇ ਚੌਂਕ ਦੇ ਵਿੱਚ ਇੱਕ ਬਾਸ਼ੀ ਦਾ ਢਾਬਾ ਆ, ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਗੋਲੀਆਂ ਚੱਲੀਆਂ ਨੇ। ਜੋ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਪਤਾ ਲੱਗਾ ਕਿ ਕੁਝ ਜ਼ਖਮੀ ਹੋਏ ਨੇ ਤਿੰਨ ਬੰਦੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਉਹਦੇ ਬਾਰੇ ਸਾਡੀ ਜਿਹੜੀ ਤਹਿਕੀਕਾਤ ਚੱਲ ਰਹੀ ਆ ਤੇ ਇੱਥੋਂ ਮੌਕੇ ਤੋਂ ਸੱਤ ਰੌਂਦ ਸਾਨੂੰ ਮਿਲੇ ਨੇ। ਇਹਦੇ ਸੰਬੰਧ ਵਿੱਚ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਹੋਏ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹਦੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾ ਸਕਦਾ।
ਸਿਵਲ ਹਸਪੀਟਲ ਪਠਾਨਕੋਟ ਦੀ ਐਮਰਜੈਂਸੀ ਵਿੱਚ ਕਰੀਬ 12:45 ਵਜੇ ਦੋ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਨੂੰ ਗਨ ਸ਼ਾਟ ਇੰਜਰੀਜ਼ ਹੋਈਆਂ ਹੈਗੀਆਂ। ਤੇ ਇੱਕ ਦਾ ਨਾਮ ਹੈਗਾ ਹੈ ਵਿਕਰਾਂਤ ਸਿੰਘ, ਜਿਹੜਾ ਕਿ ਮੱਡ ਹੱਟ ਕਾਲੋਨੀ ਕੱਚੇ ਕੁਆਟਰ ਦਾ ਰਹਿਣ ਵਾਲਾ ਹੈ, ਤੇ ਦੂਸਰਾ ਜਿਹੜਾ ਨਾਮ ਹੈਗਾ ਲਖਵਿੰਦਰ ਸਿੰਘ, ਇਹ ਨਿਊ ਥਰਿਹਾਲ ਦੇ ਰਹਿਣ ਵਾਲੇ ਹੈਗੇ ਆ। ਦੋਨਾਂ ਦੀ ਉਮਰ ਜਿਹੜੀ ਹੈ 35-36 ਸਾਲ ਦੇ ਕਰੀਬ ਹੈਗੀ ਹੈ ਤੇ ਇਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ ਹੈ।
ਤੇ ਸਰ, ਕੀ ਕੰਡੀਸ਼ਨ ਕੀ ਹੈ ਇਸ ਵੇਲੇ?
ਦੋਨਾਂ ਦੀ ਕੰਡੀਸ਼ਨ ਜਿਹੜੀ ਹੈ, ਫਸਟ ਏਡ ਦਿੱਤੀ ਹੈ ਅਸੀਂ, ਦੋਨਾਂ ਨੂੰ ਸਟੇਬਲ ਕਰ ਦਿੱਤਾ ਹੈ। ਦੋਨੇ ਬੱਚੇ ਜਿਹੜੇ ਹੈਗੇ ਆ ਹੋਸ਼ ਵਿੱਚ ਸੀਗੇ ਤੇ ਇਹਨਾਂ ਨੂੰ ਹਾਇਰ ਸੈਂਟਰ ਵਿੱਚ ਰੈਫਰ ਅਗਲੇ ਇਲਾਜ ਲਈ ਅਸੀਂ ਕਰ ਦਿੱਤਾ ਹੈ।
ਸਰ, ਕਿੰਨੀ ਬੁਲੇਟਸ ਚੱਲੀਆਂ ਲੱਗੀਆਂ?
ਇਹ ਅਜੇ ਕਲੀਅਰ ਨਹੀਂ ਹੈਗਾ ਹੈ, ਫਾਈਲ 'ਚ ਦੇਖ ਕੇ ਮੈਂ ਤੁਹਾਨੂੰ ਦੱਸ ਦਾਂਗਾ। ਤੇ ਜਿਹੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈਗੀ, ਉਹਦੇ ਵਿੱਚ ਵਿਕਰਾਂਤ ਜੀ ਨੂੰ ਦੋ ਗੋਲੀਆਂ ਲੱਗੀਆਂ ਲੱਤਾਂ ਤੇ ਤੇ ਇੱਕ ਬਾਂਹ ਤੇ, ਤੇ ਲਖਵਿੰਦਰ ਜੀ ਨੂੰ ਜਿਹੜੀ ਹੈ ਛਾਤੀ 'ਚ ਗੋਲੀ ਲੱਗੀ।
ਸਰ, ਦੂਸਰਾ ਪੇਸ਼ੈਂਟ ਵੀ ਸੀਗਾ ਕੋਈ?
ਦੋ ਹੀ ਸਾਡੇ ਕੋਲ ਦੋ ਪੇਸ਼ੈਂਟ ਰਿਪੋਰਟ ਕੀਤੇ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।